पंजाब सरकार के लिए ताली बजाइए थोड़ी।
ਦੇਖੋ, ਬਹੁਤ ਹੀ ਖੁਸ਼ੀ ਦਾ ਮੌਕਾ ਪੂਰੇ ਹੁਸ਼ਿਆਰਪੁਰ ਦੇ ਲੋਕਾਂ ਦੇ ਲਈ ਵੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦੋ ਕਿਰਪਾ ਕੀਤੀਆਂ ਸਾਡੇ ਦੇ ਉੱਤੇ। ਇੱਕ ਤਾਂ ਬਾਂਕੇ ਬਿਹਾਰੀ ਲਾਲ ਦੇ ਵਰਿੰਦਾਵਨ ਦੇ ਲਈ, ਮਥੁਰਾ ਲਈ ਬੱਸ ਗਈ ਹੈ ਇੱਥੋਂ, ਔਰ ਦੂਜੀ ਸਾਨੂੰ ਬਹੁਤ ਹੀ ਹਰਮਨ ਪਿਆਰੇ ਸ਼ਹਿਰ ਦੇ ਦੋ ਵਾਰ ਐਮਐਲਏ ਰਹੇ ਪਹਿਲਾਂ ਚੱਬੇਵਾਲ ਤੋਂ, ਔਰ ਸ਼ਹਿਰ ਦੇ ਹਰਮਨ ਪਿਆਰੇ ਹੈ ਇਹ, ਔਰ ਬਹੁਤ ਬੜਾ ਸਕੈਨ ਸੈਂਟਰ ਹੈ, ਬੜਾ ਸ਼ਹਿਰ ਦੇ ਵਿੱਚ ਲੋਕਾਂ ਨਾਲ ਪਿਆਰ ਹੈ, ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜਿਹੜੇ ਕਿ ਮੌਜੂਦਾ ਐਮਐਲਏ ਵੀ ਹੈ, ਔਰ ਉਹਨਾਂ ਨੂੰ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਵਿੱਚ ਨਾਲ ਲੈ ਕੇ ਸਾਡਾ ਬਹੁਤ ਜ਼ਿਲ੍ਹੇ ਦਾ ਨਾਂ ਰੋਸ਼ਨ ਹੋਇਆ, ਪੂਰੇ ਦੁਆਬੇ ਦਾ ਨਾਂ ਰੋਸ਼ਨ ਹੋਇਆ, ਬਲਕਿ ਪੂਰੇ ਪੰਜਾਬ ਦੇ ਉੱਤੇ ਮੈਂ ਕਹਿੰਦਾ ਆਉਣ ਵਾਲਾ ਟਾਈਮ ਬਹੁਤ ਕਿਰਪਾ ਹੋਈ ਹੈ। ਸੋ ਮੈਂ ਇਹ ਦੋਨੋਂ ਖੁਸ਼ਖਬਰੀਆਂ ਨੂੰ ਇਕੱਠਾ ਕਰਦਾ, ਕਿਉਂਕਿ ਬੜੇ ਚਿਰ ਤੋਂ ਲੋਕਾਂ ਨੂੰ ਉਡੀਕ ਸੀਗੀ ਵੀ ਸਾਡੀ ਇੱਕ ਬੱਸ ਜਿਹੜੀ ਹੁਸ਼ਿਆਰਪੁਰ ਤੋਂ ਡਾਇਰੈਕਟ ਮਥੁਰਾ ਔਰ ਬ੍ਰਿੰਦਾਵਨ ਜਾਵੇ, ਔਰ ਬਹੁਤ ਸਮੇਂ ਤੋਂ ਡਿਮਾਂਡ ਸੀ। ਮੁੱਖ ਮੰਤਰੀ ਜੀ ਨੇ ਇਹ ਵੀ ਸਾਡੀ ਸੁਣਵਾਈ ਕੀਤੀ, ਇਹ ਪੂਰੀ ਕੀਤੀ ਆ। ਔਰ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਲਗਾਤਾਰ ਖਾਟੂ ਸ਼ਾਮ ਜੀ ਲਈ, ਅੰਮ੍ਰਿਤਸਰ ਸਾਹਿਬ ਦੇ ਲਈ, ਤਲਵੰਡੀ ਸਾਬੋ ਲਈ, ਉਸ ਤੋਂ ਬਾਅਦ ਮਾਤਾ ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਅਨੰਦਪੁਰ ਸਾਹਿਬ ਦੇ ਲਈ ਲਗਾਤਾਰ ਬੱਸਾਂ ਜਾ ਰਹੀਆਂ ਔਰ ਹੁਣ ਉਹਨਾਂ ਨੂੰ ਵੀ ਜਾ ਕੇ ਲੋਕ ਵੇਟ ਕਰ ਰਹੇ ਆ, ਰਵਾਨਾ ਕਰਾਂਗੇ। ਮੇਰੇ ਨਾਲ ਡਾਕਟਰ ਚੱਬੇਵਾਲ ਸਾਹਿਬ ਦਾ, ਰਾਜਕੁਮਾਰ ਜੀ ਦਾ ਬਹੁਤ ਬਹੁਤ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਇਸ ਵੇਲੇ ਸਵਾਗਤ ਕਰ ਰਹੀ ਹੈ। ਸ਼ਹਿਰ ਦੇ ਮੇਅਰ ਸਾਹਿਬ, deputy mayor, senior deputy mayor, councillor ਸਾਹਿਬਾਨ, ਪਾਰਟੀ ਦੇ ਪੂਰੇ ਪੰਜਾਬ ਦੇ ਅਹੁਦੇਦਾਰ ਸਾਹਿਬਾਨ, ਭੈਣ ਮਹਿਲਾ ਕਾਂਗਰਸ ਦੀ Manjot Kaur ji, ਜ਼ਿਲ੍ਹੇ ਦੇ ਪ੍ਰਧਾਨ, ਸਾਰੇ ਜਿਹੜੇ ਆ ਰਾਜਕੁਮਾਰ ਜੀ ਦਾ ਸਵਾਗਤ ਕਰਨ ਲਈ ਔਰ ਬੱਸ ਨੂੰ ਰਵਾਨਾ ਕਰਨ ਲਈ ਸਾਰੇ ਇਕੱਠੇ ਹੋਏ ਆ ਤੇ ਸਾਡੇ ਲਈ ਤਾਂ ਅੱਜ ਡਬਲ ਖੁਸ਼ੀ ਹੈ, ਮੈਂ ਕਹਿ ਸਕਦਾ।
ਪੁਰਾਣੀਆਂ ਸਰਕਾਰਾਂ ਵੱਲੋਂ ਵੀ ਵਰਿੰਦਾਵਨ ਮਥੁਰਾ ਵਾਸਤੇ ਬੱਸ ਚੱਲੀ ਸੀ, ਜਿਹੜੀ ਬੰਦ ਹੋ ਗਈ ਸੀ। ਇਹਦਾ ਕਿੰਨਾ ਟਾਈਮ ਅੱਗੇ ਚੱਲੇਗੀ ਇਹ ਬੱਸ, ਕਿੰਨੇ ਟਾਈਮ ਬਾਅਦ?
ਇਹ ਦੇਖੋ, ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਇਹ ਸੁਵਿਧਾ ਦਿੱਤੀ ਗਈ ਹੈ, ਲੋਕਾਂ ਨੂੰ ਇਹ ਸੁਵਿਧਾ ਦਾ ਲਾਭ ਉਠਾਉਣਾ ਚਾਹੀਦਾ। ਕੋਈ ਵੀ ਟਰਾਂਸਪੋਰਟ ਤਦ ਹੀ ਕਾਮਯਾਬ ਹੋਵੇ ਜਦੋਂ ਉਹ 'ਚ ਸਵਾਰੀ ਪੂਰਨ ਤੌਰ ਤੇ ਜਾਵੇ। ਤੇ ਮੇਰੀ ਤੁਹਾਡੇ ਜ਼ਰੀਏ ਅੱਜ ਲੋਕ ਹੁਸ਼ਿਆਰਪੁਰ ਦੇ ਲੋਕਾਂ ਨੂੰ ਅਪੀਲ ਹੈ ਕਿ ਲੋਕ ਇੱਥੋਂ ਇਸ ਬੱਸ ਨੂੰ ਕਾਮਯਾਬ ਕਰਨ ਲਈ ਕਿਸੇ ਨੇ ਵੀ ਜਾਣਾ, ਉਹ ਇਹਦੇ ਵਿੱਚ ਜਾਣ ਤੇ ਬਹੁਤ ਅੱਛਾ ਹੋਏਗਾ।
ਇਹ ਸਰ ਜਿਹੜੀ ਬੱਸ ਚੱਲੀ ਹੈ, ਕੀ ਪੰਜਾਬ ਦੀ ਹੱਦ ਤੱਕ ਮਹਿਲਾਵਾਂ ਦੇ ਆਧਾਰ ਕਾਰਡ ਇਹਦੇ ਵਿੱਚ ਵੀ ਚੱਲਣਗੇ?
ਜੀ। ਦੇਖੋ, ਮੈਂ ਬਿਲਕੁਲ ਜੀਐਮ ਸਾਹਿਬ ਨਾਲ ਇਸ ਗੱਲ ਹੋਏਗੀ ਮੇਰੀ, ਮੈਨੂੰ ਇਹਦਾ ਪੂਰਾ ਆਈਡੀਆ ਨਹੀਂ ਹੈਗਾ, ਲੇਕਿਨ ਮੈਂ ਕੋਈ ਗੱਲ ਗਲਤ ਕਹਿਣੀ ਨਹੀਂ ਚਾਹੁੰਦਾ, ਲੇਕਿਨ ਕਿਉਂਕਿ ਬਰਿੰਦਾ ਮਥੁਰਾ ਲਈ ਚੱਲੀ ਹੈ ਤੇ ਉਸ ਹਿਸਾਬ ਦੇ ਨਾਲ ਜੋ ਵੀ ਉਹਨਾਂ ਦਾ ਡਿਪਾਰਟਮੈਂਟ ਦਾ ਰੂਲ ਹੋਏਗਾ, ਰੂਲਾਂ ਦੇ ਅਧੀਨ ਹੀ ਹੋਏਗਾ। ਜੋ ਉਹਨਾਂ ਪਾਰਟੀਆਂ ਨੂੰ ਜਿਨ੍ਹਾਂ ਨੇ ਡੈਮੋਕ੍ਰੇਸੀ ਦਾ ਘਾਣ ਕਰ ਰਹੀਆਂ ਇਸ ਵੇਲੇ, ਉਹਨਾਂ ਨੂੰ ਖਤਮ ਕਰੋ।
ਹੁਸ਼ਿਆਰਪੁਰ ਤੋਂ ਮਥੁਰਾ ਤੱਕ ਇਹਦਾ ਕਿਰਾਇਆ ਕਿੰਨਾ ਰੱਖਿਆ ਗਿਆ ਆ?
ਤਕਰੀਬਨ 600 ਕੁ ਰੁਪਈਆ ਜੋ ਕਿਰਾਇਆ, ਐਵਰੇਜ ਕਿਰਾਇਆ ਹੋਏਗਾ ਮੇਰੇ ਲਿਹਾਜ਼ ਨਾਲ।
ਹਾਂਜੀ।
ਬ੍ਰਹਮ ਸ਼ੰਕਰ ਜਿੰਪਾ ਜੀ, cabinetminister ਪੰਜਾਬ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਛਿੰਦਾ ਭਾਜੀ, ਸਾਡੇ ਮੇਅਰ ਸਾਹਿਬ, ਸਾਡੀ ਭੈਣ ਡਿਪਟੀ ਮੇਅਰ, ਕੌਂਸਲਰ ਸਾਹਿਬਾਨ, ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਡੇ ਪ੍ਰਧਾਨ ਜੀ, ਮਹਿਲਾ ਵਿੰਗ ਦੇ ਪ੍ਰਧਾਨ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜਿੰਪਾ ਜੀ ਦਾ ਧੰਨਵਾਦ ਕਰਦਾ ਕਿ ਅੱਜ ਜਿਹੜੀ ਮੇਰੀ ਸ਼ੁਰੂਆਤ ਕਰਵਾਈ ਹੈ, ਉਹ ਬਹੁਤ ਹੀ ਇੱਕ ਅੱਛੀ ਸ਼ੁਰੂਆਤ ਹੈ। ਵਰਿੰਦਾਵਨ ਧਾਮ ਦੇ ਲਈ ਜਦੋਂ ਸਾਡੀ ਬੱਸ ਜਿਹੜੀ ਉਹ ਰਵਾਨਾ ਹੋ ਰਹੀ ਹੈ, ਸ਼ਰਧਾਲੂ ਰਵਾਨਾ ਹੋ ਰਹੇ ਹੈ,
ਬੋਲ ਬਾਂਕੇ ਬਿਹਾਰੀ ਲਾਲ ਕੀ।
ਉਹ ਮੈਂ ਸਮਝਦਾ ਕਿ ਸਾਡੇ ਮੰਤਰੀ ਸਾਹਿਬ ਦੀ ਸੋਚ ਬਹੁਤ ਵੱਡੀ ਸੋਚ ਹੈ। ਔਰ ਦੂਸਰਾ, ਮੈਂ ਪਾਰਟੀ ਸ਼ਾਮਲ ਹੋਇਆ ਤੇ ਮੈਂ ਜਿਸ ਪਿਆਰ ਦੇ ਨਾਲ ਤੁਸੀਂ ਸਾਰਿਆਂ ਨੇ ਮੈਨੂੰ ਸਵੀਕਾਰ ਕੀਤਾ, ਮੈਂ ਉਸ ਦੇ ਲਈ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਜਿਹੜਾ ਸੁਪਨਾ ਹੈ, ਕਿਉਂਕਿ ਮੈਂ ਮਾਨ ਸਾਹਿਬ ਦੀਆਂ ਪਾਲਿਸੀਜ਼ ਤੋਂ, ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਸ ਪਾਰਟੀ ਦੇ ਵਿੱਚ ਆਇਆ, ਕਿਉਂਕਿ ਸਾਡਾ ਮਕਸਦ ਹੈ ਲੋਕਾਂ ਦੀ ਭਲਾਈ, ਗਰੀਬਾਂ ਦੀ ਭਲਾਈ, ਪੰਜਾਬ ਦੀ ਭਲਾਈ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਮਿਸ਼ਨ ਜਿਹੜਾ ਹੈ, ਤੁਸੀਂ ਸਾਰੇ ਸਾਥੀ ਜਿੰਨੇ ਵੀ ਸਾਡੇ ਮੌਜੂਦ ਆ, ਸਾਡਾ ਮਿਸ਼ਨ ਪੰਜਾਬ ਦੇ ਵਿੱਚ ਰਾਮ ਰਾਜ ਸਥਾਪਿਤ ਕਰਨਾ ਸਾਡਾ mission. Thank you very much.